ਟੀਚਾ ਹੈਗਾ, ਕਿਸੇ ਵਿਅਕਤੀ ਵਿਸ਼ੇਸ਼ ਦਾ, ਕਿਸੇ ਪਾਰਟੀ ਵਿਸ਼ੇਸ਼ ਦਾ ਨਹੀਂ ਹੈ। ਨਾਲੇ ਵੀ ਕਹੂੰਗਾ ਵੀ ਇਹ ਸਿੱਖਾਂ ਦਾ ਵੀ ਨਹੀਂ, ਇਹ ਪੂਰੇ ਪੰਜਾਬੀਆਂ ਦਾ। ਮਾਨਸ ਕੀ ਜਾਤ ਸਭ ਏਕੋ ਪਛਾਨਵੋ। ਉਹ ਗੁਰੂ ਗ੍ਰੰਥ ਸਾਹਿਬ ਜਿਹਦੇ ਅੰਦਰ ਦੇਸ਼ ਦੇ ਸਾਰੇ ਧਰਮਾਂ ਦੇ ਸਤਿਕਾਰਯੋਗ ਦੇਵੀ ਦੇਵਤਿਆਂ, ਗੁਰੂਆਂ, ਪੀਰਾਂ ਦੀ ਬਾਣੀ ਦਰਜ ਹੈ। ਹਰਿਮੰਦਰ ਸਾਹਿਬ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਜੇ ਸਵੇਰੇ ਅਰਦਾਸ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਇਹ ਸਰਬੱਤ ਪੰਜਾਬੀਆਂ ਵੱਲੋਂ ਜਿਹੜਾ ਰੋਸ ਮਾਰਚ ਹੈ ਤੇ ਨਿਆਂ ਲੈ ਕੇ ਰਵਾਂਗੇ। ਤੇ ਦੂਜੇ ਪਾਸੇ ਰੈਲੀ ਰੈਲੀ ਗੇਮ ਪੰਜਾਬ ਦੇ ਅੰਦਰ ਇੱਕ ਨਵੀਂ ਚੱਲ ਪਈ। ਕਬੱਡੀ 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 ਤਾਂ ਹੁੰਦੀ ਸੀ, ਇਹ ਰੈਲੀ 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 ਗੇਮ ਅਕਾਲੀਆਂ ਤੇ ਕਾਂਗਰਸੀਆਂ ਨੇ, ਬਾਦਲ ਤੇ ਕੈਪਟਨ ਨੇ ਰਲ ਕੇ ਰੈਲੀ ਰੈਲੀ ਗੇਮ ਚਲਾਈ ਆ। ਮੈਂ ਤੁਹਾਡੇ ਜਰੀਏ ਕਾਂਗਰਸ ਦੇ ਲੀਡਰਾਂ ਨੂੰ ਤੇ ਅਕਾਲੀਆਂ ਨੂੰ ਪੁੱਛਣਾ ਚਾਹੂੰਗਾ, ਤੁਸੀਂ ਆਪਣੀ ਰੈਲੀ ਦਾ ਮਤਲਬ ਦੱਸ ਦਿਓ ਕੀ ਹੈ, ਕਿਹੜੇ ਮਕਸਦ ਵਾਸਤੇ ਤੁਸੀਂ ਰੈਲੀ ਕਰਨ ਲੱਗੇ ਹੋ? ਡਾਂਗ ਲੈ ਕੇ ਤੁਹਾਡੇ ਆਰਟੀਏ ਤੁਰੇ ਫਿਰਦੇ ਆ ਟਰਾਂਸਪੋਰਟਰਾਂ ਕੋਲੇ, ਸਕੂਲ ਬੱਸਾਂ, ਕਾਲਜ ਦੀਆਂ ਬੱਸਾਂ ਲੈਣ ਵਾਸਤੇ, ਤੇ ਸ਼ਰਾਬਾਂ ਵੰਡ ਕੇ, ਪੈਸੇ ਵੰਡ ਕੇ ਤੁਸੀਂ ਉਹ ਇਕੱਠ ਨੂੰ ਸੰਦੇਸ਼ ਕੀ ਦੇਣਾ? ਉਸ ਇਕੱਠ ਦੇ ਵਿੱਚੋਂ ਲੋਕਾਂ ਨੂੰ ਸੰਦੇਸ਼ ਤੁਸੀਂ ਕੀ ਦੇਣਾ ਚਾਹੁੰਦੇ ਹੋ? ਸਿਰਫ ਇਹੀ ਕਿ ਜਿਹੜਾ ਬਰਗਾੜੀ ਦੇ ਵਿੱਚ ਰੋਸ ਮਾਰਚ ਹੋਣ ਜਾ ਰਿਹਾ, ਉਹਦਾ ਪ੍ਰਭਾਵ ਕਿਸੇ ਤਰੀਕੇ ਮੱਧਮ ਕੀਤਾ ਜਾ ਸਕੇ, ਲੋਕਾਂ ਨੂੰ ਰੋਕਿਆ ਜਾ ਸਕੇ ਵੀ ਉੱਥੇ ਨਹੀਂ ਜਾਣਾ। ਤੇ ਅੱਜ ਮੈਨੂੰ ਇਸ ਗੱਲ ਦੀ ਬੇਹੱਦ ਪ੍ਰਸੰਨਤਾ, ਧਰਵਾਸ ਹੈ। ਮੈਂ ਪੰਜਾਬ ਦੇ ਦੌਰੇ ਤੇ ਆ, ਮਾਝਾ ਲਾ ਕੇ ਆਇਆ, ਦੁਆਬਾ ਲਾ ਕੇ ਆਇਆ, ਮਾਲਵਾ, ਪਟਿਆਲਾ ਸਾਈਡ, ਸੰਗਰੂਰ ਸਾਈਡ ਜਾ ਕੇ ਆਇਆ। ਆਪ ਮੁਹਾਰਾ ਲੋਕਾਂ ਦੇ ਅੰਦਰ ਇੱਕ ਜੋਸ਼, ਉਹ ਇਸ ਕਰਕੇ ਆ, ਜੋਸ਼ ਇਸ ਕਰਕੇ ਲੋਕਾਂ ਦੇ ਵਿੱਚ ਇੱਕ ਰੋਸ ਵਜੋਂ ਪੈਦਾ ਹੋਇਆ ਵੀ ਇਹ ਦੋਨੋਂ ਜਾਣੇ ਕਰਨ ਕੀ ਲੱਗੇ। ਇਹਨਾਂ ਨੇ ਤਾਂ ਆਪਣੇ ਚਿੱਤੋਂ ਬੜੀ ਕਾਂਗਰਸ ਤੇ ਅਕਾਲੀਆਂ ਨੇ ਚਲਾਕੀ ਖੇਡੀ ਸੀ, ਸ਼ਾਤਰਪੁਣਾ ਦਿਖਾਇਆ ਸੀ, ਪਰ ਉਲਟ ਪੈ ਗਿਆ। ਲੋਕ ਅੱਜ ਇਹਨਾਂ ਦੀਆਂ ਰੈਲੀਆਂ ਨੂੰ ਲੈ ਕੇ ਜਿੱਥੇ ਗੁੱਸੇ ਦੇ ਵਿੱਚ ਆ, ਤੇ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਕੋਟਕਪੂਰਾ ਤੋਂ ਬਰਗਾੜੀ ਰੋਸ ਮਾਰਚ, ਉਹਦੀਆਂ ਤਿਆਰੀਆਂ ਵਾਸਤੇ ਅੱਜ ਭਗਤਾ ਭਾਈ ਬਠਿੰਡਾ ਭੱਲਾ ਸਾਹਿਬ ਨੇ ਬਹੁਤ ਸਾਰੀਆਂ ਮੀਟਿੰਗਾਂ ਰੱਖੀਆਂ ਨੇ ਤੇ ਮੈਂ ਸੰਗਤ ਨੂੰ ਬੇਨਤੀ ਲਾਉਣ ਵਾਸਤੇ ਹਾਜ਼ਰ ਹਾਂ। ਸਾਡੀ ਗੱਲ ਨੂੰ ਤਸਦੀਕ ਕੀਤਾ ਸੀਨੀਅਰ ਕੈਬਨਿਟ ਵਜ਼ੀਰ, ਜਿਹੜਾ ਕੈਪਟਨ ਤੋਂ ਦੂਜੀ ਕੁਰਸੀ ਤੇ ਮੰਤਰੀ ਮੰਡਲ ਦੇ ਮੀਟਿੰਗ ਦੇ ਵਿੱਚ ਬੈਠਾ ਹੁੰਦਾ, ਨਵਜੋਤ ਸਿੱਧੂ ਦੀ ਧਰਮ ਪਤਨੀ ਨੇ। ਇੱਕ ਮਾਸਟਰ ਬਰਨਾਲੇ ਤੋਂ ਕਾਲ ਕਰਦੇ ਆ ਉਹਨਾਂ ਨੂੰ, ਸਰਕਾਰੀ ਟੀਚਰ, ਸ਼ਾਇਦ ਤੁਸੀਂ ਵੀ ਉਹ ਆਡੀਓ ਸੁਣਿਆ ਹੋਵੇ। ਐਂਡ ਉਹਦੇ ਵਿੱਚ ਉਹਨਾਂ ਨੇ ਤਸਦੀਕ ਕਰਤੀ ਗੱਲ ਵੀ ਪੰਜਾਬ ਅੰਦਰ ਜਿਹੜਾ ਲੁੱਟ ਦਾ ਤੰਤਰ ਆ, ਕਹਿੰਦੀ ਜੇ ਮੁੱਖ ਮੰਤਰੀ ਤੇ ਸਰਕਾਰ ਬੇਈਮਾਨ ਹੋਵੇ ਤੇ ਸਿੱਧੂ ਦੀ ਰਾਏ ਪੰਜਾਬ ਨੂੰ ਅਮੀਰ ਕਰਨ ਵਾਲੀ ਅਹਿਮੀਅਤ ਹੀ ਕੁਝ ਨਹੀਂ ਰੱਖਦੀ।
ਥੋੜਾ ਟਾਈਮ ਹੀ ਰਹਿ ਗਿਆ ਜੀ, ਕਹਿੰਦੇ ਸੁਣਦੇ ਨਹੀਂ,
ਥੋੜਾ ਟਾਈਮ ਰਹਿ ਗਿਆ, ਸੁਣਦੇ ਕੁਝ ਨਹੀਂ ਗੇ। ਕਾਂਗਰਸ ਹਕੂਮਤ ਦੇ ਅੰਦਰ ਦੀ ਤਸਵੀਰ ਉਸ ਬੀਬੀ ਦੇ ਸੱਚੇ ਬਿਆਨ ਨੇ ਪ੍ਰਗਟ ਕਰ ਦਿੱਤੀ। ਹੁਣ ਸਾਨੂੰ ਕੋਈ ਬਾਹਲਾ ਇਹ ਕਹੂੰਗਾ ਵੀ ਇਕੱਠ ਕਰ ਕਰਕੇ ਸਾਨੂੰ ਲੋੜ ਨਹੀਂ ਹੈਗੀ। ਮੈਨੂੰ ਤਾਂ ਜਿੱਥੇ ਪੱਤਰਕਾਰਾਂ ਨੇ ਸਵਾਲ ਪੁੱਛੇ, ਮੇਰੇ ਕੋਲੇ ਆਡੀਓ ਮੈਂ ਉੱਤੇ ਪਿੰਨ ਲਾ ਕੇ ਰੱਖੀ ਹੋਈ ਹੈ ਆਪਣੇ WhatsApp ਤੇ, ਮੈਂ ਜਦੇ ਸੁਣਾ ਦਿੰਦਾ ਵੀ ਯਾਰ ਮੇਰੀਆਂ ਗੱਲਾਂ ਹੋ ਸਕਦਾ ਉਹ ਕਹਿਣਗੇ ਤਾਂ ਵਿਰੋਧ ਦੇ ਵਿੱਚ ਹੈਗੇ ਆਪੋਜੀਸ਼ਨ ਵਾਲੇ ਆ, ਝੂਠ ਬੋਲਦੇ ਆ, ਵੀ ਆਹ ਲਾ ਸੁਣ ਲਓ, ਇੱਕ ਸੀਨੀਅਰ ਕੈਬਨਿਟ ਵਜ਼ੀਰ ਦੀ ਧਰਮ ਪਤਨੀ ਸੱਚਾਈ ਵਿਅਕਤ ਕਰ ਰਹੀ ਹੈ ਕੀ ਹੋ ਰਿਹਾ ਪੰਜਾਬ ਅੰਦਰ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਬਾਦਲਾਂ ਨੂੰ ਸਾਡੇ ਕੋਲੇ ਤਾਂ ਨਾ ਪੈਸੇ ਹੈਗੇ ਇੰਤਜ਼ਾਮ ਕਰਨ ਵਾਸਤੇ, ਨਾ ਸਾਡੇ ਕੋਲੇ ਡਾਂਗ ਹੈਗੀ ਆ ਵੀ ਅਸੀਂ ਲੋਕਾਂ ਦੀਆਂ ਬੱਸਾਂ ਖੋਲੀਏ, ਨਾ ਅਸੀਂ ਸ਼ਰਾਬ ਵੰਡਣੀ ਆ, ਨਾ ਪੈਸੇ ਦੇਣੇ ਆ। ਇਹ ਸੰਗਤ ਦੀ ਸ਼ਰਧਾ ਦਾ ਇਕੱਠ ਜਾਣਾ ਤੇ ਇਹ
ਇਹ ਜਿਹੜੀ ਅਕਾਲੀ ਦਲ ਜਿਹੜੀ ਰੈਲੀ ਹੈ ਜੀ ਪਟਿਆਲੇ ਕਰ ਰਿਹਾ ਹੈ ਔਰ ਜਿਹੜੇ ਕਾਂਗਰਸ ਵਾਲੇ ਹੈ ਉਹ ਲੰਬੀ ਕਰ ਰਹੇ ਹੈ, ਤੁਸੀਂ 7 ਤਰੀਕ ਹੀ ਕਿਉਂ ਚੁਣੀ ਹੈ ਜੀ ਲੰਬੀ ਇੱਥੇ?
ਅਸੀਂ ਨਹੀਂ ਚੁਣੀ। ਤੁਸੀਂ ਗਲਤਫਹਿਮੀ ਦੇ ਵਿੱਚੋਂ 7 ਤਰੀਕ ਆਲ ਪਾਰਟੀ ਮੀਟਿੰਗ ਹੋਈ, ਐਕਸ਼ਨ ਕਮੇਟੀ ਬਣ ਗਈ, ਜੁਆਇੰਟ ਐਕਸ਼ਨ ਕਮੇਟੀ, ਇਹ ਪਹਿਲਾਂ ਅਨਾਉਂਸ ਹੋਇਆ।
ਅੱਛਾ ਜੀ।
ਉਸ ਤੋਂ 2 ਦਿਨ ਬਾਅਦ ਅਕਾਲੀ ਦਲ ਤੇ ਕਾਂਗਰਸ ਨੇ ਅਨਾਉਂਸਮੈਂਟ ਕੀਤੀ। ਆਪਸ ਦੇ ਵਿੱਚ ਉਹਨਾਂ ਨੇ ਦੋਨਾਂ ਨੇ ਮੀਟਿੰਗ ਕੀਤੀ ਵੀ ਹੁਣ ਕਰੀਏ ਕੀ। ਉਸ ਮੀਟਿੰਗ ਦੇ ਵਿੱਚੋਂ ਇਹ ਸਾਹਮਣੇ ਆ ਗਿਆ ਸਿੱਟਾ ਵੀ ਆਪਾਂ ਵੀ ਰੈਲੀਆਂ ਕਰੋ ਲੋਕਾਂ ਨੂੰ ਉੱਥੇ ਜਾਣ ਤੋਂ ਰੋਕਣ ਵਾਸਤੇ, ਪਰ ਉਲਟ ਪੈ ਗਈ ਐਤਕੀ। ਅਸਮਾਨ ਤੋਂ ਡਿੱਗਿਆ ਤੇ ਖਜੂਰ 'ਚ ਲਟਕਿਆ। ਲੋਕ ਹੋ ਸਕਦਾ ਇਸ ਰੋਸ ਮਾਰਚ 'ਚ ਘੱਟ ਸੰਗਤ ਆਉਂਦੀ, ਪਰ ਜਦੋਂ ਇਹਨਾਂ ਦੋਨਾਂ ਨੇ ਰੈਲੀਆਂ ਰੱਖ ਲਈਆਂ ਤੇ ਲੋਕਾਂ ਦੇ ਮਨ ਅੰਦਰ ਇੱਕ ਰੋਸ ਪੈਦਾ ਹੋ ਗਿਆ। ਉਹ ਰੋਸ ਜੋਸ਼ ਦੇ ਵਿੱਚ ਤਬਦੀਲ ਹੋ ਕੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਬਰਗਾੜੀ ਰੋਸ ਮਾਰਚ ਦੇ ਵਿੱਚ ਸ਼ਾਮਲ ਹੋ ਗਈ।